ਵਸਦੀ, ਪ੍ਰਤੀਤ ਦੇ ਘਰ ਵਿੱਚ ਨਹੀਂ ਆਉਂਦਾ। ਪ੍ਰਤੀਤ ਦੀਆਂ ਬੜੀਆਂ ਮਿਸਾਲਾਂ ਨੇ, ਬਹੁਤ ਸਿੱਧੀਆਂ ਸਿੱਧੀਆਂ। ਇੱਕ ਕੋਈ ਬੀਬੀ ਦੁੱਧ ਵੇਚਣ ਵਾਸਤੇ ਜਾਂਦੀ ਹੈ, ਸਿੱਧੀ ਅਕਲ ਹੈ ਉਸਦੀ, ਆਪਣੀਆਂ ਗਾਈਆਂ ਗਊਆਂ ਦੇ ਨਾਲ ਪਿਆਰ ਕਰਦੀ ਹੈ, ਰੱਜ ਕੇ ਉਹਨਾਂ ਨੂੰ ਪੱਠੇ ਖਿਲਾਉਂਦੀ ਹੈ, ਸੋਹਣੀ ਉਹਨਾਂ ਦੀ ਸੰਭਾਲ ਕਰਦੀ ਹੈ, ਦੁੱਧ ਬਹੁਤ ਦਿੰਦੀਆਂ ਨੇ। ਤੇ ਫੇਰ ਉਹ ਦੁੱਧ ਵੇਚਣ ਵਾਸਤੇ ਜਾਂਦੀ ਹੈ ਤੇ ਜਾ ਕੇ ਛੇਤੀ ਛੇਤੀ ਕੋਸ਼ਿਸ਼ ਕਰਦੀ ਹੈ ਕਿ ਦੁੱਧ ਵੇਚਦਾ, ਤੇ ਜਿਸ ਰਸਤੇ ਤੋਂ ਲੰਘਦੀ ਹੈ ਉੱਥੇ ਸਤਸੰਗ ਹੋਇਆ ਕਰਦਾ ਹੈ। ਪੰਜੀ ਸੱਤੀ ਦਿਨੀ ਲੋਕ ਇਕੱਠੇ ਹੁੰਦੇ ਆ, ਸੰਗਤ ਇਕੱਠੀ ਹੁੰਦੀ ਹੈ ਤੇ ਉੱਥੇ ਕੋਈ ਮਹਾਤਮਾ ਮਹਾਂਪੁਰਸ਼ ਬੈਠੇ ਸਤਸੰਗ ਕਰਦੇ ਨੇ। ਲੇਕਿਨ ਉਹ ਮਹਾਂਪੁਰਸ਼ ਦੀ ਪਦਵੀ ਨਹੀਂ, ਕੇਵਲ ਗਿਆਨੀ ਸੀਗਾ, ਪੰਡਤ ਸੀਗਾ, ਪੜ੍ਹਿਆ ਹੋਇਆ ਸੀ, ਭਰੋਸੇ ਵਾਲਾ ਨਹੀਂ ਸੀ। ਬਚਨ ਬਹੁਤ ਵੱਡੇ ਵੱਡੇ ਕਰ ਦਿੰਦਾ ਸੀ, ਕਿਉਂਕਿ ਅਕਲ ਦੇ ਵਿੱਚ ਬੜੀ ਸ਼ਕਤੀ ਹੈ। ਬ੍ਰਹਮ ਗਿਆਨ ਦੇ ਚੌਥੇ ਪਦ ਦੇ ਵਚਨ ਅਕਲ ਦੇ ਬਲ ਨਾਲ ਬੰਦਾ ਕਰ ਦਿੰਦਾ, ਅਨੁਭਵ ਚਾਹੇ ਹੋਵੇ ਚਾਹੇ ਨਾ ਹੋਵੇ। ਅਨੁਭਵ ਹੋਰ ਚੀਜ਼ ਹੁੰਦੀ ਹੈ, ਲਿਆਕਤ ਵਿੱਦਿਆ ਬੁੱਧੀ ਹੋਰ ਚੀਜ਼ ਹੁੰਦੀ ਹੈ। ਬੁੱਧੀ ਨੂੰ ਮਹਾਰਾਜ ਨੇ ਮੁਰਦੀ ਕਿਹਾ, ਮੁਰਦੀ ਹੈ, ਮਰੀ ਹੋਈ ਹੈ। ਅਤ ਸੁੰਦਰ ਕਲੀਨ ਚਤਰ, ਚਤਰਾਈ ਜਿਹਨੂੰ ਕਹਿੰਦੇ ਨੇ ਚਤਰ ਹੋਣਾ। ਮੁਖ ਗਿਆਨੀ ਜਿਹੜਾ ਮੂੰਹ ਦਾ ਗਿਆਨੀ ਹੈ, ਕਿਸੇ ਨੂੰ ਨਹੀਂ ਬੋਲਣ ਦਿੰਦਾ, ਬੁੱਧੀ ਦਾ ਗਿਆਨੀ ਹੈ। ਧਨਵੰਤ ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਇਹ ਸਭ ਚੀਜ਼ਾਂ ਮੁਰਦੀਆਂ ਨੇ ਉਹਦੇ ਕੋਲ, ਕਿਉਂਕਿ ਉਹਦੇ ਅੰਦਰ ਅਨੁਭਵ ਨਹੀਂ ਹੈ, ਪਰਮੇਸ਼ਰ ਦਾ ਪਿਆਰ ਨਹੀਂ ਹੈ। ਸੋ ਉੱਥੇ ਕਥਾ ਇੱਕ ਦਿਨ ਦੁੱਧ ਜਲਦੀ ਵੇਚ ਕੇ ਆ ਗਈ ਤੇ ਕਥਾ ਸੁਣਦੀ ਹੈ। ਉਹਦੇ ਚ ਆਇਆ ਕਿ ਰਾਮ ਦੇ ਨਾਮ 'ਚ ਇੰਨੀ ਸ਼ਕਤੀ ਹੈ ਕਿ ਇਹ ਠਾਠਾਂ ਮਾਰਦੇ ਭਵਜਲ ਨੂੰ ਤਰ ਜਾਂਦੀ ਹੈ। ਤੇ ਭਵਜਲ ਵੀ ਜਿਹੜਾ ਉਹ ਐਸਾ ਸਮੁੰਦਰ ਹੈ, ਅਗਨ ਸਾਗਰ ਅਥਾਹ ਲਹਿਰ, ਕਹਿੰਦੇ ਲਹਿਰ ਦਾ ਥਾਹ ਨਹੀਂ ਹੈ ਤੇ ਸਾਗਰ ਹੈਗਾ ਅਗਨ ਦਾ, ਉੱਬਲਦਾ ਹੋਇਆ ਸਾਗਰ। ਰਾਮ ਦੇ ਨਾਮ ਦੇ ਨਾਲ ਉਹ ਤੋਂ ਤੈਰ ਕੇ ਬਾਹਰ ਨਿਕਲ ਤਰ ਜਾਂਦਾ, ਉਸਨੂੰ ਪਾਰ ਲੰਘ ਜਾਂਦਾ। ਇਹ ਬੀਬੀ ਦਾ ਧਿਆਨ ਅਥਾਹ ਸਾਗਰ ਵੱਲ ਤਾਂ ਹੈ ਨਹੀਂ, ਉਹਦਾ ਨਾਮ ਵਿਚਾਰੀ ਨੇ ਕਦੇ ਦੇਖਿਆ ਨਾ, ਇਹਨੂੰ ਪਤਾ ਵੀ ਇਹ ਕੀ ਹੁੰਦਾ, ਲਹਿਰਾਂ ਕਿੱਡੀਆਂ ਹੁੰਦੀਆਂ। ਪਰ ਇਹ ਸੁਣਿਆ ਕਥਾਕਾਰ ਤੋਂ ਕਿ ਲੰਘਿਆ ਨਹੀਂ ਜਾਂਦਾ, ਇੰਨਾ ਚੌੜਾ ਇੰਨਾ ਚੌੜਾ ਕਿ ਕੋਈ ਲੰਘ ਨਹੀਂ ਸਕਦਾ ਇਹਨੂੰ ਤੈਰ ਕੇ। ਉਹਦੇ ਮਨ 'ਚ ਉਸ ਵੇਲੇ ਖਿਆਲ ਆਉਂਦਾ ਹੈ ਕਿ ਵੀ ਇਹ ਤਾਂ ਬਹੁਤ ਚੌੜਾ ਹੈ, ਮੇਰੇ ਘਰ ਦੇ ਪਿੰਡ ਦੇ ਕੋਲ ਦੀ ਜਿਹੜੀ ਨਦੀ ਲੰਘਦੀ ਹੈ ਉਹ ਤਾਂ ਹੈ ਹੀ ਬਹੁਤ ਥੋੜ੍ਹੀ, ਪੰਜਾਹ ਸੱਠ ਫੁੱਟ ਚੌੜੀ ਹੈ।
ਫੇਰ ਤਾਂ ਰਾਮ ਦੇ ਨਾਮ ਨਾਲ ਇਹਨੂੰ ਮਾਮੂਲੀ ਬੱਲਿਆ, ਐਵੇਂ ਹੀ ਲੰਘ ਜਾ ਕਰੂੰ ਮੈਂ। ਬਹੁਤ ਪ੍ਰਸੰਨ ਹੋਈ, ਚਿੱਤ ਦੇ ਵਿੱਚ ਗੱਲ ਠਹਿਰ ਨਹੀਂ ਰਹੀ। ਖੁਸ਼ੀ ਦੇ ਨਾਲ ਸਾਰੇ ਅੰਗ ਜਿਹੜੇ ਨੇ ਰੋਮ ਰੋਮ ਦੇ ਵਿੱਚ ਹਰਕਤ ਹੋ ਰਹੀ ਹੈ। ਚਿਹਰੇ ਤੇ ਖੁਸ਼ੀ ਆ ਗਈ ਤੇ ਮਨ ਚ ਆਇਆ ਵੀ ਮਨਾ ਹੋਰ ਕੀ ਬਹੁਤਾ ਸੁਣਨਾ ਹੈ, ਇੱਕੋ ਗੱਲ ਲੱਭ ਗਈ ਵੀ ਉਹ ਰਾਮ ਦਾ ਨਾਮ ਜਿਹੜਾ ਰਾਮ ਰਾਮ ਕਰਕੇ ਇੰਨਾ ਜਿਹੜਾ ਤਕੜਾ ਹੈ, ਇਹ ਮੈਨੂੰ ਭੇਤ ਮਿਲ ਗਿਆ, ਮੰਤਰ ਮਿਲ ਗਿਆ ਤੇ ਹੁਣ ਮੈਂ ਇਸ ਨੂੰ ਕਮਾ ਕੇ ਦੇਖਾਂ। ਅੱਜ ਪੁਲ ਵੱਲ ਨੂੰ ਨਹੀਂ ਜਾਂਦੀ, ਸਿੱਧੀ ਹੋਈ ਆਪਣੇ ਪਿੰਡ ਵੱਲ ਨੂੰ ਹੋ ਲਈ। ਦੋ ਮੀਲ ਦੇ ਉੱਤੇ ਪੁਲ ਸੀ, ਘੁੰਮ ਕੇ ਆਉਂਦੀ ਸੀ, ਚਾਰ ਮੀਲ ਦਾ ਫਾਸਲਾ ਰੋਜ਼ ਵਾਧੂ ਪੈਂਦਾ ਸੀ। ਸਿੱਧੀ ਹੋ ਗਈ, ਕੋਈ ਮਨ 'ਚ ਵਹਿਮ ਨਹੀਂ ਆਇਆ, ਕੋਈ ਸ਼ੰਕਾ ਨਹੀਂ ਆਇਆ ਬਈ ਪਾਣੀ ਡਬੋ ਲੇਗਾ, ਕਿਉਂਕਿ ਉਹ ਅਕਲ ਹੈ ਨਹੀਂ ਸੀ ਉਹਦੇ ਕੋਲ ਜਿਹੜੀ ਸਾਡੇ ਕੋਲ ਹੈ, ਚਲਾਕੀਆਂ ਦੀ ਅਕਲ, ਚਤਰਾਈਆਂ ਦੀ ਅਕਲ। ਉਹ ਭੋਲੀ ਸੀ, ਭੋਲੇ ਜਿਹੜੇ ਹੁੰਦੇ ਨੇ, ਭੋਲੇ ਪਾਏ ਮਿਲੇ ਰਘੁਰਾਇਆ। ਵਾਹਿਗੁਰੂ ਭੋਲਿਆਂ ਨਾਲ ਗੱਲ ਕਰਦਾ, ਚਲਾਕਾਂ ਨਾਲ ਕਰਦਾ ਹੀ ਨਹੀਂ ਹੈ। ਜੇ ਧੰਨੇ ਨਾਲ ਗੱਲ ਕਰੀਏ ਤਾਂ ਉਹਦੇ ਭੋਲਾਪਨ ਦੇ ਉੱਤੇ ਖੁਸ਼ ਹੋ ਕੇ ਆ ਕੇ ਲੱਸੀ ਵੀ ਪੀਂਦਾ ਰਿਹਾ, ਰੋਟੀਆਂ ਵੀ ਖਾਂਦਾ ਰਿਹਾ। ਜੇ ਨਾਮਦੇਵ ਦਾ ਦੁੱਧ ਪੀਤਾ ਤਾਂ ਉਹਦੇ ਭੋਲੇਪੁਣ ਦੇ ਨਾਲ ਪੀਤਾ। ਜੇ ਕਬੀਰ ਸਾਹਿਬ ਦਾ ਜੱਗ ਕਰਿਆ ਤਾਂ ਉਹਦੇ ਭੋਲੇਪਨ ਦੇ ਉੱਤੇ ਕਰਿਆ, ਚਲਾਕੀ ਨਾਲ ਨਹੀਂ ਕਰਿਆ, ਕਿਉਂਕਿ ਚਲਾਕੀ ਹੁੰਦੀ ਨਹੀਂ। ਜਿੱਥੇ ਚਲਾਕੀ ਹੈ ਉੱਥੇ ਸ਼ਰਧਾ ਨਹੀਂ ਹੈ, ਉੱਥੇ ਭਰੋਸਾ ਨਹੀਂ ਹੁੰਦਾ, ਕਿਉਂਕਿ ਚਲਾਕੀ ਹਜ਼ਾਰ ਮੰਤਕਾਂ ਕਰਦੀ ਹੈ, ਨਿਹਚੇ ਚ ਆਉਣੇ ਨਹੀਂ ਦਿੰਦਾ, ਨਿਹਚਾ ਕਮਜ਼ੋਰ ਰਹਿੰਦਾ ਚਲਾਕ ਬੰਦੇ ਦਾ। ਪੜ੍ਹੇ ਹੋਏ ਬੰਦੇ ਜਿੰਨਾ ਜ਼ਿਆਦਾ ਪੜ੍ਹੀ ਜਾਵੇ ਓਨਾ ਨਿਹਚਾ ਘਟੀ ਜਾਂਦਾ। ਉਹਨਾਂ ਚਾਰ ਕੱਕੇ ਪੈਦਾ ਹੋ ਜਾਂਦੇ ਨੇ, ਚਾਰ ਕੱਕੇ, ਕਦੋਂ, ਕਿੱਥੇ, ਕਦ, ਕਿਵੇਂ। ਇਹ ਚਾਰ ਕੱਕੇ ਨਸ਼ਟ ਹੋ ਜਾਂਦੇ ਨੇ ਜੇ ਭਰੋਸਾ ਆ ਜਾਵੇ। ਉਹ ਸੋਚਦਾ ਹੀ ਨਹੀਂ ਹੈ ਚਾਰਾਂ ਚੀਜ਼ਾਂ ਨੂੰ। ਉਹ ਜਦ ਭਰੋਸਾ ਹੁੰਦਾ, ਵਾਹਿਗੁਰੂ ਤਾਂ ਦੂਰ ਨਹੀਂ ਹੈ, ਨੇੜੇ ਹੀ ਹੈ। ਉਹ ਬੀਬੀ ਨੂੰ ਕੋਈ ਵੀ ਖਿਆਲ ਨਾ ਆਇਆ ਕਿ ਪਾਣੀ 'ਚ ਮੈਂ ਡੁੱਬ ਜਾਵਾਂਗੀ, ਪਾਣੀ ਗਹਿਰਾ ਹੈ, ਮੈਨੂੰ ਰੋੜ ਕੇ ਲੈ ਜਾਏਗਾ। ਇੱਕੋ ਹੀ ਭਰੋਸਾ ਹੈ ਕਿ ਰਾਮ ਦੇ ਨਾਮ ਨਾਲ ਸਮੁੰਦਰ ਤਰ ਜਾਈਦਾ, ਸਾਗਰ ਪਾਰ ਹੋ ਜਾਂਦਾ। ਉਸ ਵੇਲੇ ਰਾਮ ਰਾਮ ਕਰਦੀ ਜਾਂਦੀ ਆ ਵੀ ਮੈਂ ਭੁੱਲ ਨਾ ਜਾਵਾਂ। ਉੱਥੇ ਵੀ ਚਲੀ ਗਈ, ਨਦੀ ਦੇ ਉੱਤੇ ਐਂ ਪੈਰ ਧਰ ਦਿੱਤਾ ਜਿਵੇਂ ਧਰਤੀ ਤੇ ਹੀ ਧਰਦੀ ਹੁੰਦੀ ਹੈ। ਖਿਆਲ ਨਹੀਂ ਆਇਆ ਕਿ ਮੈਂ ਹੁਣ ਨਦੀ ਤੇ ਪੈਰ ਰੱਖਣ ਲੱਗੀ ਹਾਂ, ਪਾਣੀ ਤੇ ਪੈਰ ਰੱਖਣ ਲੱਗੀ ਹਾਂ। ਮਨ ਵਿੱਚ ਭਰੋਸਾ ਹੈ ਤੇ ਰਾਮ ਰਾਮ ਕਰਦੀ ਪਾਰ ਹੋ ਗਈ। ਪਾਰ ਲੰਘ ਕੇ ਮੱਥਾ ਟੇਕਿਆ, ਕਹਿੰਦੇ ਮੇਰੀ ਕਿਸਮਤ ਜਾਗ ਪਈ, ਅੱਜ ਮੈਂ ਸਤਸੰਗ ਚਲੀ ਗਈ ਤੇ ਇੱਕ ਮੈਂ ਬਚਨ ਸਰਵਣ ਕਰ ਲਿਆ, ਇਹਨੇ ਹੀ ਮੇਰਾ ਬੇੜਾ ਪਾਰ ਕਰ ਦਿੱਤਾ। ਠੀਕ ਹੈ, ਸੱਚਮੁੱਚ ਉਹ ਸਾਗਰ ਨੂੰ ਜ਼ਰੂਰ ਪਾਰ ਕਰਦਾ ਹੋਣਾ ਜਿਹੜਾ ਨਿੱਕੀ ਜਿਹੀ ਨਦੀ ਤੋਂ ਕਰਾ ਕੇ ਮੈਨੂੰ ਭੋਰਾ ਨਹੀਂ ਡੋਲਣ ਦਿੱਤਾ, ਮੇਰੇ ਪੈਰ ਵੀ ਗਿੱਲੇ ਨਹੀਂ ਹੋਣ ਦਿੱਤੇ।
ਇਸੇ ਤਰ੍ਹਾਂ ਰੋਜ਼ ਆਉਂਦੀ, ਅੱਜ ਵਕਤ ਮਿਲਿਆ ਤੇ ਪੰਡਤ ਜੀ ਨੂੰ ਕਹਿਣ ਲੱਗੀ, ਕਹਿਣ ਲੱਗੀ ਪੰਡਤ ਜੀ ਤੁਸੀਂ ਮੇਰੇ ਉੱਤੇ ਬੜੀ ਭਾਰੀ ਕਿਰਪਾ ਕਰੀ ਹੈ ਤੇ ਮੈਨੂੰ ਬਹੁਤ ਵੱਡਾ ਇੱਕ ਮੰਤਰ ਦੇ ਦਿੱਤਾ ਭਵ ਸਾਗਰ ਲੰਘਣ ਦਾ, ਨਦੀ ਇਸ ਪਾਰ ਹੋਣ ਦਾ। ਪੰਡਤ ਉਹਦੀਆਂ ਭੋਲੀਆਂ ਭੋਲੀਆਂ ਗੱਲਾਂ ਦੇ ਉੱਤੇ ਵਿਚਾਰ ਕਰਦਾ ਵੀ ਮੈਂ ਇਹਨੂੰ ਕਿਹੜਾ ਮੰਤਰ ਦਿੱਤਾ। ਇਹ ਭਵ ਸਾਗਰ ਕਹਿੰਦੀ ਹੈ, ਕਦੇ ਨਦੀ ਕਹਿੰਦੀ ਹੈ। ਕਹਿਣ ਲੱਗੇ ਬੀਬੀ ਕਿਹੜਾ ਕਹਿੰਦੀ ਹੈ? ਕਹਿੰਦੇ ਤੁਸੀਂ ਤਾਂ ਆਪੇ ਹੀ ਦਿੱਤਾ ਵੀ ਰਾਮ ਦਾ ਨਾਮ ਜਿਹੜਾ ਹੈ ਭਵ ਸਾਗਰ ਪਾਰ ਕਰਾ ਦਿੰਦਾ। ਮੈਂ ਤੁਹਾਨੂੰ ਪ੍ਰਸ਼ਾਦਾ ਛਕਾਉਣਾ ਚਾਹੁੰਦੀ ਹਾਂ, ਸੇਵਾ ਕਰਨੀ ਚਾਹੁੰਦੀ ਹਾਂ, ਕੁਛ ਮੈਂ ਭੇਟਾ ਦੇਣਾ ਚਾਹੁੰਦੀ ਹਾਂ, ਕੋਈ ਬਸਤਰ ਵਗੈਰਾ, ਕੋਈ ਤੁਹਾਡੇ ਵਾਸਤੇ ਜੁੱਤੀ ਜਾਂ ਹੋਰ ਦੋ ਚਾਰ ਲੋੜ ਦੀਆਂ ਚੀਜ਼ਾਂ। ਮੈਂ ਗਰੀਬਣੀ ਹਾਂ, ਜੇ ਜੇ ਵੀ ਹੈ ਤੁਸੀਂ ਕਬੂਲ ਕਰੋ, ਕਿਰਪਾ ਕਰੋ, ਮੇਰੇ ਘਰ ਚਰਨ ਪਾਓ ਤੇ ਨਾਲੇ ਪ੍ਰਸ਼ਾਦਾ ਛਕੋ। ਤੁਰੇ ਜਾਂਦੇ ਨੇ ਤੇ ਅੱਗੇ ਨਦੀ ਆ ਗਈ। ਪੰਡਤ ਜੀ ਦੇਖਦੇ ਨੇ ਵੀ ਪੁਲ ਤਾਂ ਹੈ ਨਹੀਂ, ਕੋਈ ਬੇੜੀ ਨਹੀਂ ਹੈ, ਜਰਾ ਰੁਕ ਗਏ। ਇਹ ਬੀਬੀ ਪਹਿਲਾਂ ਪਿੱਛੇ ਪਿੱਛੇ ਸ਼ਰਧਾ ਦੇ ਨਾਲ ਤੁਰੀ ਆਉਂਦੀ ਹੈ, ਉਸ ਵੇਲੇ ਅੱਗੇ ਹੋ ਗਈ। ਅੱਗੇ ਹੋ ਕੇ ਉਹਨੂੰ ਕੋਈ ਧਿਆਨ ਨਹੀਂ ਹੈ ਵੀ ਮੈਂ ਇਸ ਪੰਡਤ ਨੂੰ ਕਹਾਂ ਵੀ ਤੂੰ ਰਾਮ ਦਾ ਨਾਮ ਲੈ ਕੇ ਲੰਘਿਆ, ਉਹਨੂੰ ਕੋਈ ਪਤਾ ਨਹੀਂ ਵੀ ਇਹ ਤਾਂ ਜਾਣਦਾ ਹੀ ਹੈ ਸਭ ਕੁਛ। ਉਸੇ ਤਰ੍ਹਾਂ ਉਹਨੇ ਰਾਮ ਰਾਮ ਕਰਦੀ ਨੇ ਪੈਰ ਰੱਖਿਆ ਤੇ ਪਾਰ ਹੋ ਗਈ। ਪਾਰ ਹੋਣ ਤੋਂ ਬਾਅਦ ਦੇਖਦੀ ਹੈ ਕਿ ਪੰਡਤ ਜੀ ਨਹੀਂ ਲੰਘ ਰਹੇ, ਉਹ ਇੱਧਰ ਉੱਧਰ ਝਾਕ ਰਹੇ ਨੇ। ਕਹਿੰਦੇ ਜੀ ਪੰਡਤ ਜੀ ਤੁਸੀਂ ਆ ਜਾਓ, ਲੰਘੇ ਆਓ। ਕਹਿੰਦੇ ਆ ਜਾਓ ਤੁਸੀਂ ਲੰਘੇ ਆਓ। ਹੁਣ ਨਾ ਤਾਂ ਇਹ ਕਹਿੰਦਾ ਵੀ ਇੱਥੇ ਪੁਲ ਨਹੀਂ ਹੈ, ਨਾ ਹੁਣ ਕਹਿੰਦਾ ਇੱਥੇ ਬੇੜੀ ਨਹੀਂ ਹੈ। ਫੇਰ ਵੀ ਇੰਨੀ ਉਹ ਗੱਲ ਕਹੀ, ਕਹਿੰਦਾ ਬੀਬੀ ਨਦੀ ਹੈ, ਗਹਿਰੀ ਹੈ, ਪਾਣੀ ਦਾ ਮੈਨੂੰ ਪਤਾ ਨਹੀਂ, ਡੁੱਬ ਨਾ ਜਾਈਏ। ਕਹਿੰਦੀ ਪੰਡਿਤ ਜੀ ਤੁਸੀਂ ਉਹ ਤਾਂ ਦੱਸਿਆ ਸੀ ਵੀ ਰਾਮ ਰਾਮ ਕਰਕੇ ਭਵ ਸਾਗਰ ਤਰ ਜਾਈਦਾ, ਤੇ ਸਮੁੰਦਰ ਦਾ ਵੀ ਤੁਸੀਂ ਦੱਸਿਆ ਸੀ ਵੀ ਉਹਦਾ ਥਾਹ ਕੋਈ ਨਹੀਂ, ਨਾ ਗਹਿਰਾਈ ਦਾ ਨਾ ਲਹਿਰਾਂ ਉੱਚੀਆਂ ਦਾ, ਇਹਦੇ 'ਚ ਤਾਂ ਲਹਿਰ ਹੀ ਕੋਈ ਨਹੀਂ, ਟਿਕ ਕੇ ਨਦੀ ਚੱਲ ਰਹੀ ਹੈ। ਤੁਸੀਂ ਰਾਮ ਰਾਮ ਦੱਸਿਆ ਮੰਤਰ, ਰਾਮ ਰਾਮ ਕਰਕੇ ਮੈਂ ਲੰਘੀ ਹਾਂ, ਤੁਸੀਂ ਵੀ ਭੁੱਲ ਗਏ, ਤੁਸੀਂ ਯਾਦ ਨਹੀਂ ਰਿਹਾ ਤੁਹਾਡੇ, ਤੁਸੀਂ ਮੈਨੂੰ ਦੱਸਿਓ। ਹੁਣ ਪੰਡਤ ਕੋਲ ਸਵਾਲ ਆ ਗਿਆ ਪ੍ਰੈਸਟੀਜ ਦਾ ਵੀ ਮੈਂ ਵਿਦਵਾਨ ਬ੍ਰਾਹਮਣ, ਇਹ ਗਵਾਰ ਗੁਜਰੀ, ਵੀ ਇਹਦੇ ਮਨ 'ਚ ਕੀ ਉਹ ਖਿਆਲ ਆ ਗਿਆ ਵੀ ਖਬਰਾਂ ਕਦੇ ਲੰਘ ਕੇ ਤਾਂ ਦੇਖਿਆ ਨਹੀਂ ਹੈ, ਰਾਮ ਰਾਮ ਕਹਿ ਕੇ ਅੱਜ ਦੇਖ ਲੈਂਦੇ ਆ ਜੇ ਭਲਾ ਲੰਘਾ ਦੇਵੇ। ਭਰੋਸਾ ਨਹੀਂ, ਇੱਕ ਪਰਸੈਂਟ ਵੀ ਭਰੋਸਾ ਨਹੀਂ ਹੈ।
ਨਾ ਹੋਣ ਤੇ ਕਹਿੰਦੇ ਰਾਮ ਰਾਮ ਕਹਿ ਪੰਡਿਤ ਜੀ। ਉਹ ਬੋਲਣ ਲੱਗ ਗਿਆ ਰਾਮ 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 ਕਹਿ ਕੇ ਜਦ ਪੈਰ ਰੱਖਣ ਲੱਗਿਆ, ਖਿਆਲ ਆਇਆ ਵੀ ਡੁੱਬੇ ਨਾ ਜਾਈਏ, ਪਰ ਫੇਰ ਵੀ ਸ਼ਰਮ ਸ਼ਰਮ ਹੁੰਦੇ ਨੇ, ਪੈਰ ਰੱਖਤਾ। ਰੱਖਣ ਦਾ ਉੱਥੇ ਕਿਹੜਾ ਥੱਲੇ ਧਰਤੀ ਸੀ ਵੀ ਪੈਰ ਰੁਕ ਜਾਣਾ। ਦੜਾਮ ਕਰਕੇ ਨਦੀ ਦੇ ਵਿੱਚ ਗਿਰ ਗਿਆ। ਪਾਣੀ ਡੂੰਘਾ ਸੀ, ਗੋਤੇ ਖਾਣ ਲੱਗ ਗਏ। ਉਹ ਬੀਬੀ ਹਾਕਾਂ ਮਾਰੀ ਜਾਂਦੀ ਹੈ, ਪੰਡਿਤ ਜੀ ਤੁਸੀਂ ਰਾਮ ਰਾਮ ਕਹੋ, ਰਾਮ ਰਾਮ ਦਾ ਮੰਤਰ ਕਿਉਂ ਨਹੀਂ ਜਪਦੇ? ਮੈਂ ਦੇਖੋ ਨਾ ਲੰਘ ਗਈ ਆ ਰਾਮ ਰਾਮ ਕਰਕੇ। ਬੜੀ ਮੁਸ਼ਕਲ ਨਾਲ ਕੰਡਾ ਹੱਥ 'ਚ ਆਇਆ ਤੇ ਬਾਹਰ ਨਿਕਲਿਆ, ਭਿੱਜਿਆ ਪਿਆ। ਉਹ ਕਹਿੰਦੇ ਤੁਸੀਂ ਲੰਘੇ ਆਓ। ਕਹਿੰਦਾ ਬੀਬੀ ਤੇਰੇ ਵਾਲਾ ਹੀ ਲੰਘਾਉਂਦਾ, ਮੇਰੇ ਵਾਲਾ ਨਹੀਂ ਲੰਘਾਉਂਦਾ। ਤੇਰੇ ਵਾਲਾ ਰਾਮ ਲੰਘਾਉਂਦਾ, ਮੇਰੇ ਵਾਲਾ ਨਹੀਂ ਲੰਘਾਉਂਦਾ। ਗੱਲ ਸਮਝ ਗਿਆ ਵੀ ਮੇਰੇ ਵਿੱਚ ਭਰੋਸਾ ਨਹੀਂ। ਉਹ ਬੀਬੀ ਨੇ ਫਿਰ ਇੱਕ ਵਚਨ ਕਿਹਾ ਕਿ ਪੜ੍ਹਦਾ ਪੜ੍ਹਦਾ ਪੜ੍ਹ ਗਿਆ, ਪੜ੍ਹ ਗਿਆ ਚਾਰੇ ਵੇਦ, ਨਿਹਚਾ ਹਿਰਦੇ ਨਾ ਆਇਆ, ਰਿਹਾ ਢੇਡ ਕਾ ਢੇਡ। ਨਿਸ਼ਚਾ ਤਾਂ ਹਿਰਦੇ ਚ ਆਇਆ ਨਹੀਂ, ਭਰੋਸਾ ਆਇਆ ਨਹੀਂ। ਤੇ ਕਹਿੰਦੇ ਉਹ ਜਿਹਦਾ ਹੀ ਉਹੋ ਜਿਹਾ ਰਹਿ ਗਿਆ, ਕੇਵਲ ਪੜ੍ਹ ਗਿਆ। ਸੋ ਮਹਾਰਾਜ ਇਹ ਜਿਹੇ ਪੜ੍ਹਿਆ ਹੋਇਆਂ ਨੂੰ ਮੂਰਖ ਕਹਿੰਦੇ ਨੇ। ਪੜ੍ਹਿਆ ਮੂਰਖ ਆਖੀਐ ਜਿਸ ਵਿੱਚ ਲਬ ਲੋਭ ਹੰਕਾਰ। ਜਿਹੜਾ ਇਹਨਾਂ ਚੱਕਰਾਂ 'ਚ ਫਿਰਦਾ ਉਹ ਮੂਰਖ ਹੋਇਆ ਕਰ। ਸੋ ਪ੍ਰਤੀਤ ਜਿੰਨਾ ਚਿਰ ਆਉਂਦੀ ਨਹੀਂ ਹੈ ਗੁਰੂ ਦੀ, ਗੁਰੂ ਗ੍ਰੰਥ ਸਾਹਿਬ ਦੇ ਬਚਨਾਂ ਦੀ ਪ੍ਰਤੀਤ ਸਾਡੇ ਹਿਰਦੇ 'ਚ ਨਹੀਂ ਜਾਗਦੀ, ਓਨਾ ਚਿਰ ਅਸੀਂ ਕਿੰਨੇ ਹੀ ਗਿਆਨੀ ਹੋਈਏ, ਕਿੰਨੇ ਹੀ ਰਾਗੀ ਹੋਈਏ, ਕਿੰਨੇ ਕਥਾਕਾਰ ਹੋਈਏ, ਇੱਕ ਸਧਾਰਨ ਬੰਦਾ ਜਿਹੜਾ ਪੈਦਲ ਚੱਲ ਕੇ ਸਤਸੰਗ ਚ ਆਉਂਦਾ ਜਾਂ ਦੂਰ ਤੋਂ ਸਾਈਕਲ ਤੇ ਆਉਂਦਾ ਜਾਂ ਕਾਰੋਬਾਰ ਨੂੰ ਪਿੱਠ ਦੇ ਕੇ ਆਉਂਦਾ ਹੈ, ਉਹਦੇ ਨਾਲੋਂ ਉਹਦੇ ਪੈਰ ਦੇ ਬਰਾਬਰ ਨਹੀਂ ਅਸੀਂ ਪਹੁੰਚ ਸਕਦੇ, ਕਿਉਂਕਿ ਉਹ ਭਰੋਸਾ ਹੈ, ਉਹਦੇ ਅੰਦਰ ਲਗਨ ਹੈ, ਬਹੁਤ ਲਗਨ ਨਾਲ ਆਉਂਦਾ ਵੀ ਮੈਂ ਸਤਸੰਗ ਜ਼ਰੂਰ ਕਰਨਾ। ਸੋ ਮਹਾਰਾਜ ਕਹਿੰਦੇ ਇਹ ਭਰੋਸਾ ਹੀ ਹੈ, ਜਿਹਦੇ ਮਨ 'ਚ ਭਰੋਸਾ ਆ ਗਿਆ ਉਹ ਨਾਮ ਦੀ ਗੱਲ ਸਮਝ ਸਕਦਾ, ਦੂਸਰਾ ਨਹੀਂ ਸਮਝ ਸਕਦਾ। ਇਸ ਤਰ੍ਹਾਂ ਫਰਮਾਨ ਕਰਦੇ ਆ। ਗੁਰ ਕੀ ਪ੍ਰਤੀਤ ਜੀ ਜਿਸ ਦੇ ਮਨ ਵਿੱਚ ਹੈ ਭਾਈ, ਗੁਰ ਕੀ ਪ੍ਰਤੀਤ ਜਿਸ ਦੇ ਮਨ ਵਿੱਚ ਹੈ ਭਾਈ। ਗੁਰ ਕੀ ਪ੍ਰਤੀਤ ਜਿਸ ਦੇ ਮਨ ਵਿੱਚ ਹੈ, ਗੁਰ ਕੀ ਪ੍ਰਤੀਤ ਜੀ ਜਿਸ ਦੇ ਮਨ ਵਿੱਚ ਹੈ ਭਾਈ।